Top of the world Baralacha pass ਕੀਤਾ, ਜਿਹਦੀ ਹਾਈਟ 17,900 ਹੈ, ਐਂਡ ਤੰਗਲੰਗਲਾ ਵਰਲਡ the 12th highest ਪਾਸ ਹੈ, ਉਹਦੀ ਹਾਈਟ 17,400 ਹੈ।
ਅਸੀਂ ਇਹ ਚਾਹੁੰਦੇ ਹਾਂ ਕਿ ਚਲੋ ਇਹਦਾ ਕੰਮ ਵਧੇ ਸਭ ਕੁਝ, ਇਹਦੀ ਖੁਸ਼ੀ ਵਾਸਤੇ ਅਸੀਂ ਵੀ ਸਹਿਨ ਕਰ ਰਹੇ ਹਾਂ। ਬਹੁਤ ਵੇਟ ਕੀਤੀ ਅਸੀਂ ਵੀ ਕਿ ਕਦ ਕਦ ਵਾਪਸ ਆਵੇ। ਇੰਨੀ ਦੂਰ ਗਿਆ, ਜਦ ਤੱਕ ਫੋਨ ਨਹੀਂ ਆਉਂਦਾ ਸੀ ਡੇਲੀ, ਉਦ ਤੱਕ ਫਿਕਰ ਲੱਗਾ ਰਹਿੰਦਾ ਸੀ, ਪਤਾ ਨਹੀਂ ਕਿਵੇਂ ਹੈ, ਕਿਵੇਂ ਨਹੀਂ।
ਟਰੈਵਲ ਕਰਦੇ ਜਾ ਰਹੇ ਹਾਂ ਤਾਂ ਸਾਨੂੰ ਪਤਾ ਲੱਗ ਰਿਹਾ ਕਿ ਕਾਫੀ ਕੁਝ ਚੇਂਜ ਹੁੰਦਾ ਹੁੰਦਾ ਜਾ ਰਿਹਾ, ਪੇੜ ਘਟਦੇ ਜਾ ਰਹੇ ਆ, ਨਦੀਆਂ ਗੰਦੀਆਂ ਹੁੰਦੀਆਂ ਜਾ ਰਹੀਆਂ ਜਾਂ ਨਦੀਆਂ 'ਚ ਵਾਟਰ ਲੈਵਲ ਘਟਦਾ ਜਾ ਰਿਹਾ, ਪਹਾੜਾਂ 'ਚ ਟਨਲ ਬਹੁਤ ਬਣ ਰਹੀਆਂ ਤੇ ਇਸ ਚੀਜ਼ ਨੂੰ ਲੈ ਕੇ ਨਾ ਜਿਹੜੀ ਲੋਕਲ ਲੋਕ ਹੈ, ਉਹ ਵੀ ਸਪੋਰਟਿਵ ਨਹੀਂ ਹੈ। ਲੁਧਿਆਣੇ ਤੋਂ ਪਠਾਨਕੋਟ ਹੁੰਦੇ ਹੋਏ ਅਸੀਂ ਜੰਮੂ ਗਏ, ਸ਼੍ਰੀਨਗਰ। ਸੋ ਪਹਿਲਾ ਪਾਸ ਜ਼ੋਜੀਲਾ ਸੀ, ਉਹ ਹਾਈਐਸਟ ਪਾਸ ਅਸੀਂ ਕ੍ਰਾਸ ਕੀਤਾ। Then ਉਸ ਤੋਂ ਬਾਅਦ ਤਿੰਨ ਪਾਸਿਸ ਕ੍ਰਾਸ ਕਰਨ ਤੋਂ ਬਾਅਦ ਅਸੀਂ ਫਾਈਨਲੀ ਲੇਹ ਪਹੁੰਚੇ। ਮੈਨੂੰ ਨੇਚਰ ਦੇ ਵਿੱਚ ਗੱਲ ਕਰਾਂ ਤਾਂ ਮੈਨੂੰ ਗ੍ਰੀਨਰੀ ਬਹੁਤ ਪਸੰਦ ਹੈ, ਮੈਨੂੰ ਪੇੜ ਪਸੰਦ ਹੈ, ਮੈਨੂੰ ਨਦੀਆਂ ਪਸੰਦ ਹੈ। ਸੋ ਕਿਤੇ ਨਾ ਕਿਤੇ ਨਾ ਜਦੋਂ ਅਸੀਂ ਹੁਣ ਜਾ ਰਹੇ ਹਾਂ, ਟਰੈਵਲ ਕਰਦੇ ਜਾ ਰਹੇ ਹਾਂ, ਤਾਂ ਸਾਨੂੰ ਪਤਾ ਲੱਗ ਰਿਹਾ ਕਿ ਕਾਫੀ ਕੁਝ ਚੇਂਜ ਹੁੰਦਾ ਹੁੰਦਾ ਜਾ ਰਿਹਾ, ਪੇੜ ਘਟਦੇ ਜਾ ਰਹੇ ਆ, ਨਦੀਆਂ ਗੰਦੀਆਂ ਹੁੰਦੀਆਂ ਜਾ ਰਹੀਆਂ ਜਾਂ ਨਦੀਆਂ 'ਚ ਵਾਟਰ ਲੈਵਲ ਘਟਦਾ ਜਾ ਰਿਹਾ। ਸੋ ਅਸੀਂ ਪਲਾਨ ਕੀਤਾ ਕਿ ਜਿੱਦਾਂ ਅਸੀਂ ਬਾਈਕ ਤੇ ਜਾਂਦੇ ਹਾਂ, 80 90 ਦੀ ਸਪੀਡ ਤੇ ਜਾਂਦੇ ਹਾਂ ਨਾ, ਸਾਨੂੰ ਪਤਾ ਨਹੀਂ, ਕੁਝ ਚੀਜ਼ਾਂ ਅਸੀਂ ਐਕਸਪਲੋਰ ਨਹੀਂ ਕਰ ਪਾਉਂਦੇ, ਲੋਕਾਂ ਨਾਲ ਗੱਲ ਨਹੀਂ ਕਰ ਪਾਉਂਦੇ। ਸੋ ਮੈਂ ਪਲਾਨ ਬਣਾਇਆ ਕਿ ਕੁਝ ਐਸਾ ਟ੍ਰਿਪ ਕੱਢਿਆ ਜਾਏ ਜਿਹੜਾ ਟਫ ਵੀ ਹੋਏ, ਜਿਹਦੇ ਵਿੱਚ ਮੇਰਾ ਪੋਟੈਂਸ਼ੀਅਲ ਵੀ ਚੈੱਕ ਹੋ ਜਾਏ ਕਿ ਮੇਰੇ 'ਚ ਕਿੰਨੀ ਪਾਵਰ ਹੈ, ਮੈਂ ਕੀ ਕਰ ਸਕਦਾ, ਐਂਡ ਸੈਕੰਡਲੀ ਅਸੀਂ ਲੋਕਾਂ ਨਾਲ ਗੱਲਬਾਤ ਕਰ ਪਾਈਏ। ਸੋ ਇਹਦੇ ਲਈ ਮੈਂ ਪਲਾਨ ਕੀਤਾ ਟ੍ਰਿਪ ਪੰਜਾਬ ਟੂ ਲੱਦਾਖ ਦਾ। ਸੋ ਸਾਡਾ ਹੌਸਲਾ ਵਧਾਉਣ ਲਈ ਸਾਡੇ ਜਸਦੇਵ ਸੇਖੋਂ sir, Assistant Commissioner of Municipal Corporation, ਉਹਨਾਂ ਨੇ ਸਾਡਾ ਫਲੈਗ ਆਫ ਕੀਤਾ, ਸਾਨੂੰ ਇੱਥੋਂ ਵਿਦਾ ਕੀਤਾ ਪੋਜ਼ਿਟਿਵਿਟੀ ਦੇ ਨਾਲ ਕਿ ਤੁਸੀਂ ਕਰ ਸਕਦੇ, ਤੁਸੀਂ ਕਰਕੇ ਆਓ। ਸੋ ਹੌਸਲਾ ਲੈ ਕੇ ਅਸੀਂ ਲੱਦਾਖ ਵਧੇ ਅੱਗੇ ਤੇ ਸਫ਼ਰ ਪੂਰਾ ਕਰਕੇ ਆਏ ਹਾਂ। ਕਾਫੀ ਪਾਸਿਸ ਕੀਤੇ ਆ, ਜਿੱਦਾਂ ਅਸੀਂ top of the world Baralacha pass ਕੀਤਾ, ਜਿਹਦੀ ਹਾਈਟ 17,900 ਹੈ, ਐਂਡ ਤੰਗਲੰਗਲਾ ਵਰਲਡ the 12th highest ਪਾਸ ਹੈ, ਉਹਦੀ ਹਾਈਟ 17,400 ਹੈ। ਸੋ ਆਲਮੋਸਟ ਇੰਨੇ ਹਾਈ ਪਾਸਿਸ ਕੀਤੇ ਆ, ਕਾਫੀ ਲੋਕਾਂ ਨਾਲ ਗੱਲਬਾਤ ਕੀਤੀ ਹੈ ਤੇ ਜ਼ਿਆਦਾਤਰ ਸਾਡਾ ਮੋਟਿਵ ਇਹੀ ਹੁੰਦਾ ਸੀ ਕਿ ਲੋਕਾਂ ਨਾਲ ਗੱਲਬਾਤ ਕਰੀਏ ਕਿ ਕਚਰਾ ਨਾ ਫੈਲਾਓ, ਪੇੜ ਜ਼ਿਆਦਾ ਲਗਾਓ। ਜੇ ਤੁਸੀਂ ਜ਼ਿਆਦਾ ਨਹੀਂ ਲਗਾ ਸਕਦੇ, ਐਟਲੀਸਟ ਇੱਕ ਆਪਣੇ ਘਰ ਦੇ ਨਾਲ ਬਾਹਰ ਪੇੜ ਲਗਾਓ। ਸੋ ਇਹ ਕੁਝ ਮੋਟਿਵ ਰਿਹਾ ਤੇ ਮੇਨ ਮੈਂ ਇਹ ਕਹਿਣਾ ਚਾਹੂੰਗਾ, ਜਿੱਦਾਂ ਕਾਫੀ ਸਟੇਟਸ ਦੀਆਂ ਗਵਰਨਮੈਂਟ ਕਰ ਕਰ ਰਹੀਆਂ ਤੁਹਾਡੇ ਲਈ ਕਿ ਪੇੜ ਲਗਾ ਰਹੀਆਂ, ਤੁਸੀਂ ਦੇਖ ਰਹੇ ਹੋਣੇ ਕਾਫੀ ਜ਼ਿਆਦਾ ਮਿਨਿਸਟਰ ਵੀ, ਆਪਣੇ ਪੰਜਾਬ ਦੇ ਮਿਨਿਸਟਰ ਵੀ ਬਹੁਤ ਸਪੋਰਟ ਕਰ ਰਹੇ ਇਸ ਚੀਜ਼ ਨੂੰ ਕਿ ਗ੍ਰੀਨ ਲਗਾਓ, ਗ੍ਰੀਨ ਕਰੋ, ਕਿਉਂਕਿ ਕਲਾਈਮੇਟ ਬਹੁਤ ਜ਼ਿਆਦਾ ਚੇਂਜ ਹੋ ਰਿਹਾ। ਸਰ, ਇੱਥੋਂ ਅਸੀਂ ਲੁਧਿਆਣੇ ਤੋਂ ਸਫ਼ਰ ਸਟਾਰਟ ਕੀਤਾ ਸੀਗਾ ਤੇ ਲੁਧਿਆਣੇ ਤੋਂ ਪਠਾਨਕੋਟ ਹੁੰਦੇ ਹੋਏ ਅਸੀਂ ਜੰਮੂ ਗਏ, ਸ਼੍ਰੀਨਗਰ। ਸੋ ਪਹਿਲਾ ਪਾਸ ਜ਼ੋਜੀਲਾ ਸੀ, ਉਹ ਹਾਈਐਸਟ ਪਾਸ ਅਸੀਂ ਕ੍ਰਾਸ ਕੀਤਾ। Then ਉਸ ਤੋਂ ਬਾਅਦ ਤਿੰਨ ਪਾਸਿਸ ਕ੍ਰਾਸ ਕਰਨ ਤੋਂ ਬਾਅਦ ਅਸੀਂ ਫਾਈਨਲੀ ਲੇਹ ਪਹੁੰਚੇ। ਤੇ ਸੋ ਜੋ ਸਭ ਤੋਂ ਟਫ ਪਾਰਟ ਸੀਗਾ, ਉਹ ਸੀਗਾ ਸਾਡਾ ਖਰਦੁੰਗਲਾ ਪਾਸ, ਕਿਉਂਕਿ ਉੱਥੇ ਬਾਈਕਰਸ ਵੀ ਜਾਣ ਤੋਂ ਡਰਦੇ ਆ। ਉਹਦਾ ਰੀਜ਼ਨ ਇਹ ਹੈ ਕਿ ਇੱਕ ਤਾਂ ਉਹ 50 ਕਿਲੋਮੀਟਰ ਪੈਂਦਾ ਲੇਹ ਤੋਂ ਆਲਮੋਸਟ, ਰਾਸਤਾ ਆਫ ਰੋਡ ਹੈ, ਐਂਡ ਸੈਕੰਡ ਥਿੰਗ ਇਹ ਹੈ ਕਿ ਕਲਾਈਮ ਬਹੁਤ ਜ਼ਿਆਦਾ ਹੈ ਤੇ ਡਿਫਿਕਲਟੀਜ਼ ਆਬਵੀਅਸਲੀ ਆਪਾਂ ਲੱਦਾਖ ਜਾਵਾਂਗੇ ਤਾਂ ਸਾਨੂੰ ਆਕਸੀਜਨ ਦੀ ਆਏਗੀ। ਮੈਂ ਲਾਸਟ ਟਾਈਮ ਬਾਈਕ ਤੇ ਗਿਆ ਸੀਗਾ ਤੇ ਸਾਨੂੰ ਬਹੁਤ ਆਕਸੀਜਨ ਦੀ ਦਿੱਕਤ ਆਈ। ਸੋ ਸਾਡੇ ਮਨ 'ਚ ਮੇਨ ਇਹ ਚੀਜ਼ ਸੀ ਕਿ ਸਾਡਾ ਮੇਨ ਟਾਰਗੇਟ ਖਾਰਦੁੰਗਲਾ ਹੈ। ਸਰ, ਮੇਰਾ ਮੇਨ ਪੋਟੈਂਸ਼ੀਅਲ, ਮਤਲਬ ਮੇਰਾ ਮੇਨ ਟਾਰਗੇਟ ਇਹ ਸੀਗਾ ਕਿ ਮੈਂ ਆਪਣਾ ਪੋਟੈਂਸ਼ੀਅਲ ਚੈੱਕ ਕਰਾਂ ਕਿ ਮੈਂ ਇਹ ਕਰ ਸਕਦਾ ਕਿ ਨਹੀਂ। ਐਂਡ ਸੈਕਿੰਡ, ਜਦੋਂ ਆਪਾਂ ਬਾਹਰ ਸਾਈਕਲ ਤੇ ਨਿਕਲਾਂਗੇ ਨਾ, ਜਿੱਦਾਂ ਮੈਂ ਹੁਣ ਵੀ ਸਾਈਕਲ ਤੇ ਆਇਆ, ਸਾਡੇ 'ਚ ਰਸਤੇ 'ਚ ਆਂਦੇ ਆਂਦੇ ਬਹੁਤ ਲੋਕਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਸਾਨੂੰ ਪੁੱਛਿਆ ਕਿੱਦਾਂ ਆਏ, ਕਿੱਦਾਂ ਗਏ। ਸੋ ਅਸੀਂ ਜਿੱਥੇ ਵੀ ਜਾ ਰਹੇ ਸੀ ਨਾ ਸਾਈਕਲ ਤੇ, ਲੋਕ ਤੁਹਾਨੂੰ ਸਪੋਰਟ ਕਰਦੇ, ਤੁਹਾਡੇ ਨਾਲ ਆਪ ਗੱਲ ਕਰਨ ਆਉਂਦੇ ਆ। ਜੇ ਤੁਸੀਂ ਕਾਰ 'ਚ ਜਾਂਦੇ ਹੋ, ਬਾਈਕ ਤੇ ਜਾਂਦੇ ਹੋ ਤਾਂ ਕੋਈ ਨਹੀਂ ਪੁੱਛਦਾ। ਮੇਨ ਚੀਜ਼ ਮੈਂ ਨੋਟ ਕਰ ਰਿਹਾ ਸੀ ਨਾ, ਟਨਲਸ ਬਹੁਤ ਬਣ ਰਹੀਆਂ ਪਹਾੜਾਂ 'ਚ, ਟਨਲ ਬਹੁਤ ਬਣ ਰਹੀਆਂ ਤੇ ਇਸ ਚੀਜ਼ ਨੂੰ ਲੈ ਕੇ ਨਾ ਜਿਹੜੀ ਲੋਕਲ ਲੋਕ ਹੈ ਉਹ ਵੀ ਸਪੋਰਟਿਵ ਨਹੀਂ ਹੈ। ਗਵਰਨਮੈਂਟ ਚਾਹੁੰਦੀ ਹੈ ਕਿ ਤੁਹਾਡਾ ਸਫ਼ਰ ਕੰਫਰਟ ਹੋ ਜਾਏ ਪੂਰਾ, ਕਿ ਮਤਲਬ ਤੁਸੀਂ ਪਹਾੜਾਂ ਸਿੱਧਾ ਜਾਓ। ਬਟ ਜੋ ਅਸੀਂ ਪੁਰਾਣਾ ਸਫ਼ਰ ਦੀ ਗੱਲ ਕਰੀਏ ਤਾਂ ਪੁਰਾਣੇ ਸਫ਼ਰ 'ਚ ਤੁਸੀਂ ਨੇਚਰ ਨੂੰ ਇੰਜੋਏ ਕਰਦੇ ਜਾਂਦੇ ਸੀ ਕਿਉਂਕਿ ਗ੍ਰੀਨਰੀ ਹੁੰਦੀ ਸੀ। ਅੱਜ ਕੱਲ੍ਹ ਉਹ ਰੋਡ ਸਿੱਧਾ ਦੇ ਬਣਾ ਦਿੱਤੇ ਗਏ ਆ ਕਿ ਉਹ ਇਹ ਨਹੀਂ ਦੇਖਦੇ ਰਸਤੇ 'ਚ ਕੋਈ ਪਹਾੜ ਆ ਰਿਹਾ, ਪੇੜ ਵਾਲਾ ਆ ਰਿਹਾ ਜਾਂ ਕੋਈ ਏਰੀਆ, ਉਹਨੂੰ ਖਤਮ ਕਰਕੇ ਨਾ। ਈਵਨ ਤੁਸੀਂ ਫੋਰਨ ਕੰਟਰੀਜ਼ ਦੇਖਦੇ ਹੋ ਤਾਂ ਇੱਕ ਪੇੜ ਵੀ ਜੇ ਰੋਡ ਤੇ ਲੱਗਿਆ ਹੁੰਦਾ ਨਾ, ਉਹ ਰੋਡ ਘੁਮਾ ਦਿੰਦੇ ਆ। ਇੱਥੇ ਸਰ ਇਹੀ ਚੀਜ਼ ਹੈ ਕਿ ਪੇੜ ਦੀ ਵੈਲਿਊ ਥੋੜੀ ਘੱਟ ਹੈ। ਗਵਰਨਮੈਂਟ ਇਸ ਚੀਜ਼ ਨੂੰ ਲੈ ਕੇ ਇਨੀਸ਼ੀਏਟ ਲੈ ਰਹੀ ਹੈ, ਗਵਰਨਮੈਂਟ ਕਹਿ ਰਹੀ ਹੈ ਕਿ ਨਹੀਂ, ਪੇੜ ਲਗਾਓ। ਆਪ ਵੀ ਸਾਡੇ ਜਿਹੜੇ ਆਪਣੇ ਸੀਐਮ ਸਾਹਿਬ ਹੈ, ਉਹ ਵੀ ਇਨੀਸ਼ੀਏਟ ਲੈ ਰਹੇ ਆ ਕਿ ਪੇੜ ਲਗਾ ਰਹੇ ਆ, ਆਪ ਜਾ ਰਹੇ ਆ ਨਾਲ। ਬਟ ਮੈਂ ਇਹ ਕਹਿਣਾ ਚਾਹੂੰਗਾ, ਜੇ ਆਮ ਲੋਕ ਨਹੀਂ ਨਾ ਉਹਨਾਂ ਨੂੰ ਸਪੋਰਟ ਕਰੂਗੇ, ਜੇ ਆਮ ਲੋਕ ਹੀ ਨਹੀਂ ਆਪ ਪੇੜ ਲਗਾਉਗੇ ਤਾਂ ਫਿਰ ਗਵਰਨਮੈਂਟ ਇਕੱਲੀ ਕੁਝ ਨਹੀਂ ਕਰ ਸਕਦੀ।
ਹਾਂਜੀ, ਵਾਪਸ ਆਇਆ ਹੈ। ਬਹੁਤ ਵੇਟ ਕੀਤੀ ਅਸੀਂ ਵੀ ਕਿ ਕਦੋਂ ਕਦੋਂ ਵਾਪਸ ਆਵੇ। ਇੰਨੀ ਦੂਰ ਗਿਆ, ਜਦ ਤੱਕ ਫੋਨ ਨਹੀਂ ਆਉਂਦਾ ਸੀ ਡੇਲੀ, ਉਦ ਤੱਕ ਫਿਕਰ ਲੱਗਾ ਰਹਿੰਦਾ ਸੀ, ਪਤਾ ਨਹੀਂ ਕਿਵੇਂ ਹੈ ਕਿਵੇਂ ਨਹੀਂ। ਕਿਤੇ ਫੋਨ ਚੱਲਦਾ ਸੀ, ਕਿਤੇ ਨਹੀਂ ਚੱਲਦਾ ਸੀਗਾ। ਲੇਕਿਨ ਅੱਜ ਆਇਆ, ਬਹੁਤ ਖੁਸ਼ੀ ਹੋ ਰਹੀ ਹੈ। ਇੱਦਾਂ ਲੱਗ ਰਿਹਾ ਕਿ ਪਤਾ ਨਹੀਂ ਕੀ ਮਿਲ ਗਿਆ ਹੈ, ਤਾਂ ਮੇਰਾ ਬੇਟਾ ਵਾਪਸ ਆਇਆ ਹੈ ਇੰਨਾ ਬੜਾ ਸਫ਼ਰ ਕਰਕੇ। ਉਮੀਦਾਂ ਬਹੁਤ ਸੀਗੀਆਂ, ਬਾਕੀ ਇਹਦੀ ਖੁਸ਼ੀ ਹੈ ਜਿਸ ਤਰ੍ਹਾਂ ਇਹ ਚਾਹੁੰਦਾ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਚਲੋ ਇਹਦਾ ਕੰਮ ਵਧੇ ਸਭ ਕੁਝ, ਇਹਦੀ ਖੁਸ਼ੀ ਵਾਸਤੇ ਅਸੀਂ ਵੀ ਸਹਿਨ ਕਰ ਰਹੇ ਹਾਂ, ਨਹੀਂ ਤਾਂ ਇੰਨੀ ਦੂਰ ਬੱਚਾ ਆਪਣਾ ਕੌਣ ਭੇਜਦਾ ਹੈ? ਬਸ ਇਹੀ ਕਹਾਂਗੇ ਕਿ ਵਧੀਆ ਰਹਿਣ ਆਪਣਾ, ਵਧੀਆ ਤਰੱਕੀ ਕਰਨ, ਜੋ ਵੀ ਕਰ ਰਹੇ ਅੱਛਾ ਹੀ ਹੈ, ਆਪਣਾ ਸੋਚ ਸਮਝ ਕੇ ਕਰ ਰਹੇ। ਅਸੀਂ ਤਾਂ ਪੁਰਾਣੇ ਜ਼ਮਾਨੇ ਦੇ।